ਅਗਲੀ ਗੱਲ ਆ ਗਈ ਇਹਦੀ ਹੁਣ ਰੇਟ ਦੀ। ਦੇਖੋ ਬਾਈ, ਰੇਟ ਆਵੀਂ ਆਪਾਂ ਵੱਡਾ ਬਦਲਾਅ ਆਉਣਾ ਜਿਹਦੇ ਤੇ ਛੇਤੀ ਕੀਤਿਆਂ ਕੋਈ ਧਿਆਨ ਹੀ ਨਹੀਂ ਕਰਦਾ। ਉਹ ਕੀ ਹੈ? ਉਹ ਹੈਗੇ ਤੁਹਾਡੇ ਬ੍ਰੇਕ। ਸਭ ਤੋਂ ਬੜਾ ਸਵਾਲ ਇਹ ਆ ਰਿਹਾ ਬਾਈ, ਇਹਦੀ ਚੁਸਤੀ ਤਾਂ ਨਹੀਂ ਘਟ ਜੂ, ਫੁਰਤੀ ਘਟ ਜੂ? ਬ੍ਰਦਰ, ਫੁਰਤੀ ਹੁਣ 52 10 ਦੀ ਘਟ ਗਈ ਕਿਤੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਰੈਕਟਰ ਦਾ ਬੜਾ ਰੌਲਾ ਪੈ ਰਿਹਾ, 855 855 2025 ਮਾਡਲ, ਜਿਹਦੀਆਂ ਆਪਾਂ ਫੋਟੋਆਂ ਪਾਈਆਂ ਸੀ, ਕ੍ਰਿਸਟਲ ਕਲੀਅਰ ਫੋਟੋਆਂ। ਫੋਟੋਆਂ ਇੰਨੀਆਂ ਕਲੀਅਰ ਆਪਣੇ ਕੋਲ ਹੀ ਸੀ, ਵੀਡੀਓ ਉਹਦੀ ਪਹਿਲਾਂ ਵਾਇਰਲ ਹੋ ਗਈ ਸੀ। ਸਭ ਤੋਂ ਪਹਿਲੀ ਗੱਲ, ਕੱਲਾ 855 ਨਹੀਂ ਆਉਂਦਾ, ਨਾਲ 744 ਵੀ ਆ ਰਿਹਾ ਹੈ, ਹਨਾ? ਸਭ ਤੋਂ ਪਹਿਲੀ ਗੱਲ ਤਾਂ ਆਪਾਂ ਇਹਦੀਆਂ ਫੇਰ ਬਦਲ ਦੀਆਂ ਗੱਲਾਂ ਕਰ ਲਈਏ ਵੀ ਫੇਰ ਬਦਲ ਕੀ ਕੀ ਆ। ਇੰਜਣ ਉਹੀ ਆ ਬਾਈ, ਠੀਕ ਹੈ, ਟਾਇਰ ਸਾਈਜ਼ ਆਲਮੋਸਟ ਉਹੀ ਆ, ਸ਼ੋ ਉਹੀ ਆ, ਗੇਅਰ ਉਹੀ ਆ। ਫੈਕਟ ਕੀ ਆ ਕਿ ਕੱਲਾ ਜਿਹੜਾ ਟਰਾਂਸਮਿਸ਼ਨ ਆ ਉਹ ਬਦਲਿਆ ਜਾਣਾ, ਸ਼ਾਇਦ ਗੇਅਰ ਦੇ ਵਿੱਚ ਵੀ ਕੋਈ ਬਦਲਾਅ ਕਰ ਦੇਣ, ਪਰ ਮੇਨ ਕੀ ਆ? ਟਰਾਂਸਮਿਸ਼ਨ। ਉਹ ਜਿਹੜਾ ਪਹਿਲਾਂ ਬੁੱਲ ਵਾਲਾ ਸਿੰਪਲ ਆਉਂਦਾ ਸੀ, ਹੁਣ ਐਪੀਸਾਈਕਲਿਕ ਆਉਣ ਲੱਗ ਜਾਣਾ। ਅਗਲੀ ਗੱਲ ਆ, ਬਹੁਤ ਬੰਦੇ ਕਹੀ ਜਾਂਦੇ ਨੇ ਇੰਜਣ ਬੜਾ ਹੋਊ, ਫਲਾਣਾ ਹੋਊ, ਧਮਕਾ ਹੋਊ। ਕੁਛ ਨਹੀਂ ਹੁੰਦਾ। ਮੇਨ ਫਰਕ ਆ ਜਿਹੜਾ ਉਹ ਹਿੱਸੇ 'ਚ ਪਾਇਆ ਜਾਣਾ, ਉਹ ਕਿਉਂ ਪਾਇਆ ਜਾਣਾ? ਜਿੱਥੇ ਤੱਕ ਹਿੱਸੇ ਦਾ ਸਵਾਲ ਆ, ਟਰੈਕਟਰ 34 78 ਹੋ ਗਿਆ ਸੀ, ਮਟੀਰੀਅਲ ਇਹ ਹਲਕਾ ਕਰੀ ਜਾਂਦੇ ਸੀ, ਦਿਨ ਪਰ ਦਿਨ ਉਹਦਾ ਲੋਹਾ ਲਾਹੀ ਜਾਂਦੇ ਸੀ, ਉਹਦੇ ਕਰਕੇ ਗੇਅਰ 'ਚ ਦਿੱਕਤਾਂ ਆਉਣ ਲੱਗ ਗਈਆਂ। ਸਮੇਂ ਦੀ ਲੋੜ ਸੀ ਇਹ ਐਪੀਸਾਈਕਲਿਕ ਹੋਣਾ, ਸੋ ਸਮੇਂ ਦੀ ਲੋੜ ਕਰਕੇ ਐਪੀਸਾਈਕਲਿਕ ਹੋਇਆ। ਹੁਣ ਤੁਹਾਡੇ ਦੇ ਦਈਏ ਆਪਾਂ ਸਵਾਲਾਂ ਦੇ ਜਵਾਬ। ਸਭ ਤੋਂ ਬੜਾ ਸਵਾਲ ਇਹ ਆ ਰਿਹਾ ਬਾਈ, ਇਹਦੀ ਚੁਸਤੀ ਤਾਂ ਨਹੀਂ ਘਟ ਜੂ, ਫੁਰਤੀ ਘਟ ਜੂ? ਬ੍ਰਦਰ, ਫੁਰਤੀ ਹੁਣ 52 10 ਦੀ ਘਟ ਗਈ ਕਿਤੇ ਜਾਂ ਹੋਰ ਕਿਸੇ ਦੀ ਘਟ ਗਈ? ਜਿੱਥੇ ਤੱਕ ਫੁਰਤੀ ਦਾ ਸਵਾਲ ਆ, ਜੇ ਤੁਸੀਂ ਕਹੋ ਵੀ 69 ਜਾਂ 63 ਵਾਲਾ ਸੀਨ ਹੋ ਜਾਊਗਾ, ਇਹ ਨਹੀਂ ਹੁੰਦਾ। ਹੁਣ ਜਿਹੜਾ 585 ਯੂਵੋ ਆ ਰਿਹਾ, ਕੀ ਉਹਦੀ ਫੁਰਤੀ ਘਟ ਗਈ? ਨਹੀਂ ਘਟੀ। ਜਿਹੜਾ 855 ਦਾ ਟਰਾਂਸਮਿਸ਼ਨ ਆਊਗਾ, ਉਹ ਬਹੁਤ ਲਾਈਟ weight ਆ, ਹੌਲਾ, ਛੋਟਾ। ਨੋ ਡਾਊਟ ਜਿਹੜਾ ਐ ਝੂਟਾ ਮਾਰਦਾ ਸੀ, ਐ ਹਿੱਲਦਾ ਸੀ ਰੇਸ ਮਾਰੇ ਤੇ, ਉਹ ਹਟ ਜਾਣਾ। ਚੁਸਤੀ ਫੁਸਤੀ 'ਚ ਕੋਈ ਫਰਕ ਨਹੀਂ ਪੈਂਦਾ, ਪਰਫਾਰਮ ਟਰੈਕਟਰ ਉਨਾ ਹੀ ਕਰੂਗਾ ਕਿਉਂਕਿ ਉਹ ਬਹੁਤ ਲਾਈਟ weight ਲਾਉਣਾ। ਹੁਣ ਮੈਂ ਥੋੜੀ ਜਿਹੀ ਇਹਨਾਂ ਦੀ ਗੱਲ ਕਰ ਲਾਂ 69 63 ਦੀ। ਹੁਣ ਇਹ ਕਹੀ ਤਾਂ ਜਾਂਦੇ ਆ 120 ਪਾਵਰ ਤੱਕ ਇਹ ਹਿੱਸਾ ਲੱਗੂ, 120 ਤੱਕ ਤਾਂ ਲਾ ਲਿਆ, ਪਰ ਇਹ ਕਦੇ ਸੋਚਿਆ ਵੀ ਇਹ 60 65 ਪਾਵਰ ਦੇ ਟਰੈਕਟਰ ਦਾ ਕੀ ਹਾਲ ਕਰੂਗਾ? ਜਿਹੜਾ ਹਿੱਸਾ 120 ਤੱਕ ਚੱਲਦਾ ਹੈ, ਉਹ 60 65 ਪਾਵਰ ਦੇ ਟਰੈਕਟਰ ਦੀ ਐਸੀ ਤੈਸੀ ਨਹੀਂ ਮਾਰ ਦੂਗਾ? ਸੋ ਇਹਨਾਂ 'ਚ ਪ੍ਰੋਬਲਮ ਹੈਗੀ ਆ, ਇਹਨਾਂ ਲਈ ਹਿੱਸਾ ਹਲੇ ਵੀ ਭਾਰੀ ਆ 69 ਤੇ 63 ਲਈ, ਪਰ 855 ਰਨਿੰਗ ਮਾਡਲ ਆ, ਉਹਦੇ 'ਚ ਇਦਾਂ ਦਾ ਨਹੀਂ ਕਰਨ ਲੱਗੇ। ਇਹ ਬਹੁਤ ਡਰ ਕੇ ਸਟੈਪ ਪੱਟਦੇ ਆ ਕਿ ਸਾਡਾ ਰਨਿੰਗ ਮਾਡਲ ਕਿਤੇ ਫੇਲ ਨਾ ਹੋ ਜਾਵੇ। ਮੇਨ ਜਿਹੜੀ ਅੱਜ ਦੇ ਸਮੇਂ ਦੀ ਪ੍ਰੋਬਲਮ ਸੀ ਟਰੈਕਟਰ ਦੀ, ਉਹ ਘਾਟ ਹਿੱਸੇ ਤੋਂ ਦਿਖਾਉਂਦਾ ਸੀ, ਜਾਂ ਤਾਂ ਉਹ ਕੰਧ ਜਿਹੀ ਫੜ ਜਾਂਦੀ ਸੀ, ਜਾਂ ਪਿੱਛੋਂ ਐਕਸਲ ਤੋੜ ਦੇਣਾ, ਜਾਂ ਪਿੱਛੋਂ ਝਾੜ ਦੇਣਾ ਕੁਛ ਨਾ ਕੁਛ। ਜਿਹੜੀ ਇਹ ਮੇਨ ਪ੍ਰੋਬਲਮ ਸੀ, ਉਹ ਤੁਹਾਡੀ ਜੜ ਤੋਂ, ਮੁੱਢ ਤੋਂ ਖਤਮ ਹੋ ਗਈ। ਇਹ ਬਹੁਤ ਵਧੀਆ ਚੀਜ਼ ਹੋ ਗਈ।
ਅਗਲੀ ਗੱਲ ਆ ਗਈ 4x4 ਦੀ। ਬਹੁਤ ਸੱਜਣ ਕਹਿੰਦੇ ਨੇ ਬਾਈ 4x4 ਆਊਗਾ। ਬ੍ਰਦਰ, ਸਵਰਾਜ ਦਾ ਇੱਕ ਸਿੱਧਾ ਜਿਹਾ ਸਿਸਟਮ ਹੁੰਦਾ ਕਿ ਪਹਿਲਾਂ 2 ਵੀਲ ਲਾਂਚ ਕਰਦਾ, ਪਹਿਲਾਂ 2 ਵੀਲ ਆਊਗਾ, ਉਹ ਤੋਂ ਬਾਅਦ 4 ਵੀਲ ਆ ਜਾਣਾ। 4 ਵੀਲ ਆਊਗਾ ਕਿਉਂਕਿ ਰਨਿੰਗ ਮਾਡਲ ਆ, 2 ਵੀਲ ਨੂੰ ਵੇਚਣਗੇ ਕਿਵੇਂ? ਟਰੈਕਟਰ ਦੀ ਡਿਮਾਂਡ ਇਹ ਹੁਣ ਜ਼ਿਆਦਾ 4 ਵੀਲ ਦੀ ਆ ਰਹੀ ਆ, ਸੋ 4 ਵੀਲ ਵੀ ਟਰੈਕਟਰ ਨੇ ਆਉਣਾ। ਤੇ ਅਗਲੀ ਗੱਲ ਆ ਜੋ ਹੁਣ ਪਲੇਟਫਾਰਮ ਦੀ। ਪਲੇਟਫਾਰਮ ਤੇ ਸਸਪੈਂਡਲ ਪੈਡਲ ਲੱਗ ਗਏ, ਜਿਵੇਂ ਹੁਣ 69 63 ਦੇ ਨੇ ਜਿਹਨੂੰ ਸਸਪੈਂਡਲ ਪੈਡਲ ਕਹਿੰਦੇ ਆ, ਕਲੱਚ ਉੱਪਰ, ਬ੍ਰੇਕ ਉੱਪਰ, ਰੇਸ, ਪਲੇਟਫਾਰਮ, ਉਹ ਬਹੁਤ ਵਧੀਆ ਦੁੱਖ ਚੱਕਿਆ ਗਿਆ। ਮਤਲਬ ਕਿ ਮੇਨ ਘਾਟ ਸੀ ਉਹ ਸਾਰਾ ਹੀ, ਉਹ ਵੀ ਦੁੱਖ ਦੂਰ ਹੋ ਗਿਆ। ਤੇ ਛੇਤੀ ਉਹ ਤੁਹਾਨੂੰ ਜਿੰਨੀ ਸਵਰਾਜ ਦੀ ਐਕਸੈਸਰੀ ਆ, ਵੇਟ ਹੋ ਗਏ, ROP ਹੋ ਗਈ, ਸਾਰਾ ਇਹ ਸਮਾਨ ਵੀ ਮਿਲਣ ਲੱਗ ਜਾਣਾ। ਇਹ ਵੀ ਕੰਪਨੀ ਬਣਾ ਰਹੀ ਆ, ਬਹੁਤ ਛੇਤੀ ਬਣ ਜਾਣਾ। ਸੋ ਰਹੀ ਗੱਲ ਨਵੇਂ ਟਰੈਕਟਰ ਦੀ, ਹੁਣ ਗੱਲ ਆ ਜਾਓ ਵੀ ਆਊਗਾ ਕਦੋਂ। ਹੁਣ ਇਹ ਬਹੁਤ ਸਵਾਲ ਉੱਠ ਰਿਹਾ। ਜਿੱਥੇ ਤੱਕ ਮੇਰਾ ਖਿਆਲ ਹੈ, ਸਵਰਾਜ ਵਾਲੇ ਆਲਮੋਸਟ ਟਰੈਕਟਰ ਇਹ ਮਾਰਚ 'ਚ ਹੀ ਲਾਂਚ ਕਰਦੇ ਹੁੰਦੇ ਨੇ। ਜਿੰਨੇ ਵੀ ਟਰੈਕਟਰ ਜ਼ਿਆਦਾਤਰ ਸਵਰਾਜ ਦੇ ਲਾਂਚ ਹੁੰਦੇ ਨੇ, ਇਹਨਾਂ ਦਾ ਸਿਸਟਮ ਕੀ ਆ ਵੀ ਹਾੜੀ ਦੇ ਮੂਹਰੇ ਲਾਂਚ ਕਰੋ ਟਰੈਕਟਰ ਨੂੰ, ਨਾਲੇ ਤਾਂ ਟਰੈਕਟਰ ਵਧੀਆ ਤਰੀਕੇ ਟੈਸਟ ਹੋ ਜਾਂਦਾ ਤੇ ਨਾਲੇ ਉਹੀ ਮਤਲਬ ਕਿ ਸੀਜ਼ਨ ਦਾ ਟਾਈਮ ਹੁੰਦਾ ਟਰੈਕਟਰ ਵਿਕਣ ਦਾ। ਆਸ ਹੈ ਮੈਨੂੰ ਪੂਰਨ ਤੌਰ ਤੇ ਵੀ 110% ਟਰੈਕਟਰ ਫੈਬ 'ਚ ਆ ਜਾਵੇ, ਮਾਰਚ 'ਚ ਆ ਜਾਵੇ, ਅਪ੍ਰੈਲ ਮੈਨੂੰ ਆਸ ਆ, ਪਰ ਇਹਨਾਂ ਦਾ ਪਤਾ ਪੁਤਾ ਕੋਈ ਨਹੀਂ। ਮੈਨੂੰ ਪੂਰਨ ਤੌਰ ਤੇ 90% ਉਮੀਦ ਆ ਵੀ ਟਰੈਕਟਰ ਆ ਜਿਹੜਾ ਤੁਹਾਡਾ ਉਹ ਹਾੜੀ 'ਚ ਆ ਜਾਣਾ, ਤੁਹਾਨੂੰ ਰੀਪਰ ਤੇ ਜਿਹੜੇ ਸੱਜਣਾ ਨੇ ਲਾਉਣਾ ਉਹਦੇ ਤੇ ਤੁਹਾਨੂੰ ਇਹ ਆਪਸ਼ਨ ਮਿਲ ਜਾਣਾ। ਠੀਕ ਆ ਜੀ। ਬਾਕੀ ਹੁਣ ਇਹ ਪੱਕਾ ਪੁੱਕਾ ਤਾਂ ਬਾਈ ਕੁਝ ਕਹਿ ਨਹੀਂ ਸਕਦੇ ਹਨਾ ਵੀ ਕਿੱਦਾਂ। ਇਹ ਗੱਲ ਜ਼ਰੂਰ ਆ ਵੀ ਚਲੋ ਸਮੇਂ ਦਾ ਹਾਣੀ ਬਣਨ ਦੀ ਲੋੜ ਸੀ, ਅੱਜ ਇਹ ਬਹੁਤ ਵੱਡੀ ਲੋੜ ਸੀ, ਇਹਨਾਂ ਨੇ ਲੋੜ ਪੂਰੀ ਕਰਤੀ। ਮਹਾਰਾਜ ਕਰੇ ਟਰੈਕਟਰ ਵਧੀਆ ਤਰੀਕੇ ਨਾਲ ਚੱਲੇ।
ਅਗਲੀ ਗੱਲ ਆ ਗਈ।
ਇਹਦੀ ਹੁਣ ਰੇਟ ਦੀ ਦੇਖੋ ਬਾਈ, ਰੇਟ ਆਵੀਂ ਆਪਾਂ ਕੁਝ ਕਹਿ ਨਹੀਂ ਸਕਦੇ ਵੀ ਕਿੰਨਾ ਹੋਊਗਾ ਹਨਾ, ਪਰ ਇੰਨੀ ਕੁ ਜ਼ਰੂਰ ਆ ਵੀ ਕੋਈ ਬਹੁਤਾ ਜੇ ਆਪਾਂ ਕਹੀਏ ਵੀ 1 ਲੱਖ ਤੇ ਇੰਨੀ ਛਾਲ ਨਹੀਂ ਮਾਰਦੇ ਹੁੰਦੇ, ਕਿਉਂਕਿ ਰੇਟ ਪਹਿਲਾਂ ਹੀ ਬਥੇਰਾ। ਇੱਕ ਗੱਲ ਰਹਿ ਗਈ ਸੀ ਜਿਹੜੀ ਮੈਂ ਤੁਹਾਨੂੰ ਸਭ ਤੋਂ ਵੱਡੀ ਇਹ 'ਚ ਦੱਸਣੀ ਆ, ਜਿਹੜਾ ਸਭ ਤੋਂ ਵੱਡਾ ਬਦਲਾਅ ਆਉਣਾ, ਜਿਹਦੇ ਤੇ ਛੇਤੀ ਕੀਤਿਆਂ ਕੋਈ ਧਿਆਨ ਹੀ ਨਹੀਂ ਕਰਦਾ, ਉਹ ਕੀ ਹੈ? ਉਹ ਹੈਗੇ ਤੁਹਾਡੇ ਬ੍ਰੇਕ। ਬ੍ਰੇਕਾਂ ਦਾ ਕੀ ਸੀਨ ਹੁੰਦਾ, ਜਿਹੜਾ ਬੁੱਲ ਵਾਲਾ ਟਰੈਕਟਰ ਹੁੰਦਾ ਨਾ, ਉਹਦੇ ਅੰਦਰ ਜਿਹੜਾ ਜਗਾੜ ਆ ਜਿੱਥੇ ਲੈਦਰ ਫਿੱਟ ਹੁੰਦੇ ਆ, ਉਹ ਛੋਟਾ ਹੁੰਦਾ। ਬੁੱਲ ਵਾਲੇ ਟਰੈਕਟਰ ਤੇ ਕਦੇ ਵੀ ਓਨੇ ਬ੍ਰੇਕ ਹੋ ਹੀ ਨਹੀਂ ਸਕਦੇ। ਹੁਣ ਆਪਾਂ ਜੌਂਡੀਅਰ ਦੇ ਕਾਹਤੇ ਕਹਿੰਦੇ ਆ ਵੀ ਦੇਖੋ 50-50 ਡੀ ਦੇ ਬ੍ਰੇਕ ਉਹ ਸਰਵਾ ਸਿਸਟਮ ਪ੍ਰੈਸ਼ਰ ਵਾਲੇ ਨਹੀਂ ਹੈਗੇ, ਸਿੰਪਲ ਆਇਲ ਇਮਰਸ ਨੇ ਜਿਹੜੇ ਇਹਨਾਂ ਦੇ ਆਉਂਦੇ ਨੇ। ਬਈ ਬ੍ਰੇਕ ਬਹੁਤ ਨੇ। ਬ੍ਰੇਕ ਕਿਉਂ ਵੱਧ ਨੇ? ਜਦੋਂ ਟਰੈਕਟਰ ਐਪੀਸਾਈਕਲਿਕ ਹੋ ਜਾਂਦਾ, ਜਿਹੜਾ ਉਹਦਾ ਜਗਾੜ ਆ ਵਿੱਚ ਬ੍ਰੇਕਾਂ ਵਾਲਾ, ਉਹ ਐਡਾ ਆਮ ਨਾਲ ਉਹ ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਵੀ 2 ਤੋਂ 3 ਇੰਚ ਤਾਂ ਪੱਕਾ ਹੀ ਵੱਡਾ ਹੋ ਜਾਣਾ।
2 ਤੋਂ 3 ਇੰਚ ਵੱਡਾ ਹੋਣ ਨਾਲ ਲੈਦਰ ਚੌੜੇ ਹੋ ਜਾਂਦੇ ਨੇ, ਲੈਦਰ ਵੱਡੇ ਹੋ ਜਾਂਦੇ ਨੇ, ਬ੍ਰੇਕ ਆ ਜਿਹੜੇ ਉਹ ਵੱਧ ਜਾਂਦੇ ਨੇ। ਇਹ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਥੋੜੀ ਜੀ ਕੋਈ ਸੱਜਣ ਸ਼ਿਕਾਇਤ ਕਰਦੇ ਸੀ, ਜਿਹੜੇ ਟਰਾਲੀਆਂ ਵਗੈਰਾ ਤੇ ਜਾਂ ਰੋਡ ਵਗੈਰਾ ਤੇ ਜਾਂ ਗੰਨਾ ਗੁੰਨਾ ਢੋਂਦੇ ਆ, ਵੀ ਬਾਈ ਯਾਰ 855 ਦੇ ਉਨੇ ਬ੍ਰੇਕ ਨਹੀਂ ਹੈਗੇ। ਬ੍ਰੇਕਾਂ ਵਾਲਾ ਇੱਕ ਤਾਂ ਹੁਣ ਜਿਹੜੇ ਪੈਡਲ ਨੇ ਸਸਪੈਂਡਲ, ਉੱਥੇ ਤੁਹਾਡਾ ਫੋਰਸ ਬਹੁਤ ਜ਼ਿਆਦਾ ਵੱਧ ਜਾਂਦਾ, ਫੋਰਸ ਵੱਧ ਪੈਣ ਲੱਗ ਜਾਂਦਾ। ਔਰ ਨੰਬਰ 2 ਤੇ ਟਰੈਕਟਰ ਦੇ ਬ੍ਰੇਕ ਬਹੁਤ ਜ਼ਿਆਦਾ ਇੰਪਰੂਵ ਹੋਣ ਵਾਲੇ ਨੇ। ਇਹ ਸਭ ਤੋਂ ਵੱਡਾ ਸੁਧਾਰ ਆ ਜਿਹੜਾ ਉਹ ਟਰੈਕਟਰ ਦੇ ਵਿੱਚ ਆਉਣਾ ਹੈ। ਬ੍ਰੇਕ ਤੁਹਾਨੂੰ ਬਹੁਤ ਵੱਧ ਜਾਣੇ ਨੇ। ਅਗਲੀ ਗੱਲ ਆ ਵੀ ਜਿਹੜੀ ਪਿੱਛੋਂ ਹੁਣ ਗਰਮ ਹੋਣ ਦੀ ਸਮੱਸਿਆ ਸੀ, ਉਹ ਤਾਂ ਨੋ ਡਾਊਟ ਖਤਮ ਹੋ ਹੀ ਹੋ ਜਾਣੀ ਆ, ਤੇ ਟਰੈਕਟਰ ਨੇ ਸਮੂਥ ਹੋ ਜਾਣਾ ਬਹੁਤ। ਪਹਿਲਾਂ ਕੀ ਸੀ, ਟਰੈਕਟਰ ਸਮੂਥ ਨਹੀਂ ਸੀ। ਮੇਨ ਜੇ ਆਪਾਂ ਗੱਲ ਕਰੀਏ 855 ਦੀ ਜਿਹੜੀ ਮੁੱਖ ਪ੍ਰੋਬਲਮ ਆਉਂਦੀ ਸੀ, ਉਹ ਜਾਂ ਤਾਂ ਬਹੁਤਾ ਟਾਈਟ ਹੁੰਦਾ ਸੀ ਜਾਂ ਬਾਹਲਾ ਢਿੱਲਾ ਹੁੰਦਾ ਸੀ, ਪਿੱਛੋਂ ਗੜਲ ਗੜਲੇ ਕਰੀ ਜਾਂਦਾ ਸੀ। ਹੁਣ ਇਹ ਸਾਰਾ ਤੁਹਾਡਾ ਦੁੱਖ ਚੱਕਿਆ ਜਾਣਾ। ਇਹ ਆਲਮੋਸਟ ਤੁਸੀਂ ਐਂ ਕਹਿ ਲਓ ਵੀ ਜਿਹੜਾ 585 ਵਾਲੀ ਬਣਤਰ ਆ, ਆਲਮੋਸਟ ਓਡਾ ਕੁ ਹਿੱਸਾ ਲਾਉਣਗੇ। ਹੁਣ ਤੁਸੀਂ ਲਾ ਲਓ ਵੀ 585 ਯੂਵੋ ਦੇ ਕਿੰਨਾ ਕੁ ਪਾਵਰ ਤੇ ਅਸਰ ਪੈਂਦਾ। ਜਦੋਂ ਜੇ ਐਪੀਸਾਈਕਲਿਕ ਸਿਸਟਮ ਲਾਈਟ weight ਹੋਵੇ ਨਾ, ਫਿਰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਅਗਲੀ ਗੱਲ ਆ ਗਈ, ਕਰਾਰੋ ਤਾਂ ਇਹ ਲਾਉਣ ਨਹੀਂ ਲੱਗੇ, ਨਾ ਲਾਉਣ ਡਨ ਆ। ਇਹ ਤਾਂ ਆਪਣਾ ਹੀ ਹੁਣ ਤਾਂ ਹੀ ਵਾਰਾ ਖਾਂਦਾ ਇਹਨਾਂ ਨੂੰ। ਇਹਨਾਂ ਨੇ ਆਪਣਾ ਪਹਿਲਾਂ ਬਣਾਏ ਹੋਏ ਨੇ ਬਥੇਰੇ, ਇਹਨਾਂ ਦੇ ਟਰੈਕਟਰ ਮਾਡਲਾਂ ਚ ਲਾ ਰਹੇ ਨੇ, ਇਹਨਾਂ ਦਾ ਤਿਆਰ ਪਿਆ, ਉਹ ਲਾਉਣਾ ਹੈ। ਬਾਕੀ ਜਿੰਨੀ ਕੁ ਟੈਸਟਿੰਗ ਇਹਦੇ ਤੇ ਹੋਣੀ ਹੁੰਦੀ ਆ, ਉਹ ਹੋ ਹੀ ਰਹੀ ਆ। ਮੈਂ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਆ, ਦੋ ਤਿੰਨ ਕੁ ਟਰੈਕਟਰ ਇਹਨਾਂ ਨੇ ਬਣਾਏ ਪਏ ਆ। ਬਸ ਗੱਲ ਇੱਥੇ ਹੀ ਖੜੀ ਆ ਵੀ ਹੁਣ ਤਾਂ ਆਰਡਰ ਹੀ ਮਾਰਨਾ ਵੀ ਚਲੋ ਜੀ ਲਾ ਦਿਓ ਇੱਕ ਹਫਤਾ। ਇੱਕ ਹਫਤਾ ਇਨ ਦਾ ਸੈਂਸ ਸਿੱਧਾ ਟਰੈਕਟਰ ਨੇ 1000 1200 ਬਣਾ ਕੇ ਜਦੇ ਲਾਂਚ ਕਰ ਦੇਣਾ। ਇਹ 'ਚ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਵੀ ਟਰੈਕਟਰ ਆ ਜਿਹੜਾ ਉਹਦੀ ਅਵੇਲੇਬਿਲਟੀ ਦੀ ਸਮੱਸਿਆ ਤਾਂ ਇਹਨਾਂ ਦੇ ਆਉਂਦੀ ਓ ਆਉਂਦੀ ਆ। ਜੇ ਤਾਂ ਹੁਣ ਸਾਰੇ ਪਲਾਂਟ ਚੱਲ ਪੈਣ ਇਕੱਠੇ, ਸਾਰੇ ਕਿਤੇ ਬਣਨ ਲੱਗ ਜੇ, ਫਿਰ ਤਾਂ ਕੋਈ ਬਹੁਤੀ ਗੱਲ ਨਹੀਂ। ਅਦਰਵਾਈਜ਼ ਪਹਿਲੇ 2-3 ਮਹੀਨੇ ਤਾਂ ਟਰੈਕਟਰ ਪੂਰਾ ਊਂ ਹੀ ਨਹੀਂ ਸਵਰਾਜ ਪੂਰਾ ਹੁੰਦਾ ਇਹਨਾਂ ਦਾ, 17 ਸਿੱਧਾ। ਹਾਂ, ਉਹ ਜਾਣੀ ਕਿ ਪਹਿਲਾਂ ਅਵੇਲੇਬਿਲਟੀ ਦੀ ਸਮੱਸਿਆ ਪੂਰੀ ਆਊਗੀ। ਬਸ ਇਹੀ ਫਰਕ ਨੇ, ਬਾਕੀ ਅੱਗਿਓਂ ਸਾਰਾ ਸੇਮ ਆ ਆਲਮੋਸਟ। ਹੋ ਸਕਦਾ ਗੇਅਰਾਂ 'ਚ ਮਾੜਾ ਮੋਟਾ ਫਰਕ ਪਾ ਦੇਣ ਨੋਮੀਨਲ ਜਾਂ ਟਰਾਂਸਮਿਸ਼ਨ ਆ, ਬਸ ਪਿੱਛੋਂ ਪਿੱਛੋਂ ਹੀ ਅਲੱਗ ਆ। ਇਹ ਅਗਲੀ ਗੱਲ ਪਲੇਟਫਾਰਮ ਦੀ ਆ। ਬਾਕੀ ਆਲਮੋਸਟ ਜਿਹੜੀ ਇੰਪਰੂਵਮੈਂਟ ਆ ਉਹ ਤਾਂ ਇਹ ਪਹਿਲਾਂ ਕਰ ਹੀ ਚੁੱਕੇ ਨੇ। ਸ਼ੋਅ ਬਦਲਤੀ ਸੀ, ਲਾਈਟਾਂ ਲਾਤੀਆਂ ਸੀ, ਹੋਰ ਲੱਲਾ ਭੱਲਾ ਕਰਤਾ ਸੀ, ਬਸ ਇੰਨਾ ਕੁ ਫਰਕ ਪਊਗਾ। ਇਹ ਨਾ ਬਹੁਤਾ ਡਰਿਓ ਵੀ ਇਹਦੀ ਚੁਸਤੀ ਫੁਸਤੀ 'ਚ ਫਰਕ ਪੈ ਜਾਊਗਾ, ਨਹੀਂ ਪੈਂਦਾ ਬਾਈ। ਮੇਰਾ ਖਿਆਲ ਹੈ ਬਹੁਤ ਹੈ, ਹੋਰ ਤਾਂ ਕੁਝ ਰਿਹਾ ਨਹੀਂ। ਜੇ ਰਹਿ ਗਿਆ ਫਿਰ ਆਪਾਂ ਕਰ ਲਾਂਗੇ। Thank you, ਸਤਿ ਸ਼੍ਰੀ ਅਕਾਲ।